ਤਿੰਨ ਜੁਲਾਈ ਉੱਨੀ ਸੌ ਚੁਰਾਸੀ ਨੂੰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਉੱਨੀ ਸੌ ਚੁਰਾਸੀ 'ਚ, ਤੇ ਉਸ ਹਮਲੇ ਦੌਰਾਨ ਇਹ ਅੰਦਰ ਲੜੇ ਨੇ ਫੌਜ ਦੇ ਨਾਲ, ਤੇ ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜਦੋਂ ਗੁਰਦਾਸਪੁਰ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਇੱਥੇ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਸੀ।
ਇਹ ਸਾਰੇ ਨਹੁੰ ਖਿੱਚ ਲਏ ਸੀ ਉਹਨਾਂ।
ਅੱਛਾ।
ਨਹੁੰ ਕੋਈ ਨਹੀਂ ਸੀ, ਪੈਰ ਦਾ, ਹੱਥ ਦਾ।
ਓਹੋ।
ਇੱਕ ਕੰਨ 'ਚ ਗੋਲੀ ਮਾਰੀ, ਇੱਕ ਵੱਖੀ 'ਚ ਮਾਰੀ ਸੀ।
ਆਂਦਾ ਫਿਰ ਮੇਰੀ ਆਖਰੀ ਖਾਹਿਸ਼ ਆ ਕਿ ਮੈਨੂੰ ਮੇਰੇ ਪਿੰਡ, ਮੇਰੇ ਘਰ ਦੇ ਸਾਹਮਣੇ ਉੱਥੇ ਖੜ੍ਹ ਕੇ ਕਿਤੇ ਸ਼ਹੀਦ ਕਰਿਓ, ਤਾਂ ਕਿ ਮੇਰੀ ਮਾਂ ਮੇਰੀ ਲਾਸ਼ ਵੇਖ ਲਵੇ, ਨਹੀਂ ਤੇ ਉਹਨੇ ਸਾਰੀ ਉਮਰ ਯਕੀਨ ਨਹੀਂ ਕਰਨਾ ਕਿ ਮੈਂ ਇਸ ਦੁਨੀਆ ਤੋਂ ਤੁਰ ਗਿਆ।
ਕਾਮਰੇਟ।
ਅੱਛਾ।
ਉਹ ਕੋਈ ਵੀ ਸਿੰਘ ਨਹੀਂ ਉਹਨੂੰ ਮਾਰਦਾ।
ਹੂੰ।
ਸੰਤਾਂ ਨੇ ਫਿਰ ਇਹਨੂੰ ਸੇਵਾ ਦਿੱਤੀ ਸੀ।
ਅੱਛਾ।
ਇਹ ਫਿਰ ਉਹਨੂੰ ਮਾਰ ਕੇ ਆਇਆ ਸੀ।
ਇਸ ਸ਼ਹੀਦ ਪਰਿਵਾਰ ਦੀ ਸ਼ਹੀਦ ਭਾਈ ਹੀਰਾ ਸਿੰਘ ਜੀ, ਕਿਲ੍ਹਾ ਲਾਲ ਸਿੰਘ ਦੀ ਭਤੀਜੀ ਦਾ ਆਨੰਦ ਕਾਰਜ ਆ, ਤੇ ਉਹ ਰਲ ਮਿਲ ਕੇ ਸਾਰੇ ਜਿਹੜੇ ਇਸ ਧੀ ਦੀ ਵੀ ਡੋਲੀ ਤੋਰੀਏ। ਧੀ ਦਾ ਆਨੰਦ ਕਾਰਜ ਆ। ਨੰਬਰ ਜੇ ਇਹਨਾਂ ਦਾ ਅਠੱਤਰ ਇੱਕ ਸੌ ਚਾਲੀ ਸਤੱਤਰ ਪੰਜ ਸੌ ਚੌਵੀ। ਇਹਦੇ ਤੇ ਗੂਗਲ ਪੇ ਵੀ ਚੱਲਦਾ ਜੇ, ਇਹਦੇ ਤੇ WhatsApp ਵੀ ਚੱਲਦਾ ਜੇ, ਇਹਦੇ ਤੇ ਫੋਨ ਕਾਲ ਸਿੱਧਾ ਡਾਇਰੈਕਟ ਵੀ ਹੋ ਸਕਦੀ ਆ। ਇਸ ਨੰਬਰ ਤੇ ਕਾਲ ਕਰਨੀ ਆ ਤੁਸੀਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ, ਐਨ ਆਰ I ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ। ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿੰਨੇ ਵੀ ਸ਼ਹੀਦ ਪਰਿਵਾਰ ਸਾਡੇ ਨੋਟਿਸ 'ਚ ਆਉਂਦੇ ਆ ਤੇ ਉਹਨਾਂ ਦੀ ਕੋਈ ਮੁਸ਼ਕਲ ਪ੍ਰੋਬਲਮ ਹੋਵੇ ਜਾਂ ਕੋਈ ਜ਼ਰੂਰਤ ਹੋਵੇ ਤੇ ਉਹ ਸਾਰੀ ਜਾਣਕਾਰੀ ਅਸੀਂ ਸੰਗਤ ਦੇ ਨਾਲ ਜਿਹੜੀ ਆ ਉਹ ਸਾਂਝੀ ਕਰ ਦਿੰਦੇ ਆ। ਤੇ ਕਈ ਵਾਰੀ ਜਿੱਦਾਂ ਪਿਛਲੇ ਦਿਨੀ ਇੱਕ ਬੇਟੀ ਦਾ ਵਿਆਹ ਕੀਤਾ ਸੀਗਾ ਤੇ ਮੈਨੂੰ ਲੱਗਦਾ ਵੀ ਸ਼ਾਇਦ ਮੈਨੂੰ ਮਤਲਬ ਸੌ ਦੇ ਕਰੀਬ ਫੋਨ ਰੋਜ਼ ਆ ਜਾਂਦੇ ਵਿਆਹਾਂ ਲਈ ਵੀ ਸ਼ਾਇਦ ਇਹਦਾ ਕੰਮ ਵਿਆਹ ਕਰਨਾ ਹੀ ਆ। ਅਸਲ 'ਚ ਮੇਰੀ ਜਿਹੜੀ ਡਿਊਟੀ ਆ ਜਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੱਲੋਂ ਮੈਨੂੰ ਸੇਵਾ ਮਿਲੀ ਆ, ਉਹ ਸ਼ਹੀਦ ਪਰਿਵਾਰਾਂ ਦੀ ਮਿਲੀ ਆ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹੀਦ ਭਾਈ ਹੀਰਾ ਸਿੰਘ ਜੀ, ਪਿੰਡ ਕਿਲ੍ਹਾ ਲਾਲ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਉਹਨਾਂ ਦੇ ਗ੍ਰਹਿ ਵਿਖੇ। ਇਹ ਨੇ ਭਾਈ ਸੁੱਚਾ ਸਿੰਘ, ਉਹਨਾਂ ਦੇ ਬ੍ਰਦਰ ਨੇ। ਸ਼ਹੀਦ ਭਾਈ ਹੀਰਾ ਸਿੰਘ ਜੀ ਤਿੰਨ ਜੁਲਾਈ ਉੱਨੀ ਸੌ ਚੁਰਾਸੀ ਨੂੰ ਉਸ ਵਕਤ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਏ ਪੀ ਪਾਂਡੇ ਨੇ ਇਹਨਾਂ ਨੂੰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਉੱਨੀ ਸੌ ਚੁਰਾਸੀ 'ਚ, ਤੇ ਉਸ ਹਮਲੇ ਦੌਰਾਨ ਇਹ ਅੰਦਰ ਲੜੇ ਨੇ ਫੌਜ ਦੇ ਨਾਲ, ਤੇ ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜਦੋਂ ਗੁਰਦਾਸਪੁਰ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਇਹਨਾਂ ਨੂੰ ਫਿਰ ਇੱਥੇ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਸੀ।
ਇੱਕ ਗੱਲ ਬੜੀ ਚਰਚਾ ਦਾ ਵਿਸ਼ਾ ਬਣੀ ਸੀ ਇਹ ਗੱਲ, ਕਿਉਂਕਿ ਬਹੁਤ ਵਾਰ ਜਦੋਂ ਮਾਤਾ ਜੀ ਅਜੇ ਅ, ਜਿਉਂਦੇ ਸਨ, ਅ, ਉਹਨਾਂ ਨੇ ਵੀ ਇਹ ਗੱਲ ਦੱਸੀ ਆ ਕਿ ਜਦੋਂ ਪਤਾ ਲੱਗਾ ਵੀ ਅ, ਭਾਈ ਹੀਰਾ ਸਿੰਘ ਨੂੰ ਵੀ ਇਹਨੂੰ ਇਹਨਾਂ ਨੂੰ ਹੁਣ ਸ਼ਹੀਦ ਕਰ ਦੇਣਾ, ਤੇ ਕਹਿੰਦੇ ਵੀ ਉਸ ਵਕਤ ਏਪੀ ਪਾਂਡੇ ਨੇ ਕਿਹਾ ਵੀ ਕੋਈ ਆਖਰੀ ਖਾਹਿਸ਼ ਹੈਗੀ ਤੇ ਦੱਸ ਦੇ। ਆਂਦਾ ਵੀ ਆਖਰੀ ਖਾਹਿਸ਼ਾਂ ਤੁਸੀਂ ਕ- ਨਾ ਪੁੱਛਣ ਲੱਗ ਪੈਂਦੇ ਹੋ ਤੇ ਪੂਰੀ ਕਿਹਨੇ ਕਰਨੀ ਆ? ਆਂਦਾ ਨਹੀਂ, ਤੇਰੀ ਮੈਂ ਆਖਰੀ ਖਾਹਿਸ਼ ਜ਼ਰੂਰ ਪੂਰੀ ਕਰਾਂਗਾ। ਆਂਦਾ ਫਿਰ ਮੇਰੀ ਆਖਰੀ ਖਾਹਿਸ਼ ਇਹ ਆ ਕਿ ਮੈਨੂੰ ਮੇਰੇ ਪਿੰਡ, ਮੇਰੇ ਘਰ ਦੇ ਸਾਹਮਣੇ ਉੱਥੇ ਖੜ੍ਹ ਕੇ ਕਿਤੇ ਸ਼ਹੀਦ ਕਰਿਓ, ਤਾਂ ਕਿ ਮੇਰੀ ਮਾਂ ਮੇਰੀ ਲਾਸ਼ ਵੇਖ ਲਵੇ, ਨਹੀਂ ਤੇ ਉਹਨੇ ਸਾਰੀ ਉਮਰ ਯਕੀਨ ਨਹੀਂ ਕਰਨਾ ਕਿ ਮੈਂ ਇਸ ਦੁਨੀਆ ਤੋਂ ਤੁਰ ਗਿਆ, ਤਾਂ ਕਿ ਉਹਨੂੰ ਸਬਰ ਸੰਤੋਖ ਆ ਜਾਏ, ਤੇ ਇਸ ਕਰਕੇ ਮੈਨੂੰ ਉੱਥੇ ਸ਼ਹੀਦ ਕਰਿਓ। ਤੇ ਇਹ ਵਾਕਿਆ ਹੀ ਅ, ਸ਼ਹੀਦ ਭਾਈ ਹੀਰਾ ਸਿੰਘ ਜੀ ਦੀ ਜਿਹੜੀ ਇਹ ਅੰਤਮ ਇੱਛਾ ਸੀ ਉਸ ਵਕਤ ਪੂਰੀ ਕੀਤੀ ਗਈ, ਤੇ ਉਹਨਾਂ ਨੂੰ ਬਿਲਕੁਲ ਅ, ਸਾਹਮਣੇ ਘਰ ਦੇ ਨਹਿਰ ਆ ਬੜੀ ਵੱਡੀ, ਇਸ ਨਹਿਰ ਦੇ ਕਿਨਾਰੇ ਦੇ ਉੱਤੇ ਲਿਆ ਕੇ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ। ਤੇ ਉਦੋਂ ਬਾਅਦ ਚਲੋ ਫਿਰ ਜਿਵੇਂ ਸ਼ਹੀਦ ਪਰਿਵਾਰਾਂ ਦੀ ਅਸੀਂ ਸੇਵਾ ਕਰਦੇ ਹਾਂ, ਲਗਾਤਾਰ ਅਸੀਂ ਕਰਦੇ ਰਹੇ ਹਾਂ। ਹੁਣ ਅ, ਪਤਾ ਲੱਗਾ ਕਿ ਭਾਈ ਸੁੱਚਾ ਸਿੰਘ ਦੀ ਸਪੁੱਤਰੀ ਦਾ ਆਨੰਦ ਕਾਰਜ ਆ ਥੋੜ੍ਹੇ ਦਿਨਾਂ ਨੂੰ ਦਸੰਬਰ ਦੇ ਵਿੱਚ, ਤੇ ਘਰ ਦੇ ਵਿੱਚ ਕੋਈ ਪੱਕਾ ਆਮਦਨ ਦਾ ਸਾਧਨ ਨਹੀਂ ਗਾ। ਇਹ ਮਾੜਾ ਮੋਟਾ ਕਰਦੇ ਰਹੇ ਨੇ ਕਿਤੇ ਡੇਲੀ ਵੇਜਸ ਦੇ ਉੱਤੇ, ਕੱਚਿਆਂ ਦੇ ਵਿੱਚ ਐਸ ਜੀ ਪੀ ਸੀ ਚ ਗੁਰੂ ਘਰ ਚ ਡਿ- ਡਿਊਟੀ, ਤੇ ਜਦੋਂ ਸਿਹਤ ਠੀਕ ਨਾ ਰਹੀ ਤੇ ਉਹ ਵੀ ਜਿਹੜੀ ਆ ਸੇਵਾ ਇਹਨਾਂ ਦੀ ਸਮਾਪਤ ਹੋ ਗਈ ਆ, ਤੇ ਹੁਣ ਬੜੀ ਮੁਸ਼ਕਲ ਸੀਗੀ। ਤੇ ਅੱਜ ਅਸੀਂ ਘਰ 'ਚ ਪਹੁੰਚੇ ਹਾਂ। ਅ, ਭਾਈ ਸੁੱਚਾ ਸਿੰਘ ਜੀ, ਕੀ ਕਿੰਨਾ ਕੁ ਚਿਰ ਕੀਤੀ ਜੇ ਨੌਕਰੀ ਐਸ ਜੀ ਪੀ ਸੀ 'ਚ?
ਮੈਂ ਜੀ ਕੀਤੀ ਜੇ ਅੱਠ ਸਾਲ।
ਅੱਠ ਸਾਲ ਨੌਕਰੀ ਤੇ ਕੱਚੇ ਹੀ ਰਹੇ, ਪੱਕਿਆ ਕੀਤਾ ਹੀ ਨਹੀਂ?
ਨਹੀਂ, ਕੱਚੇ ਹੀ ਰਹੇ ਜੀ, ਉਹਨਾਂ ਕੀਤਾ ਨਹੀਂ ਪੱਕਿਆ।
ਵੀ ਸ਼ਹੀਦ ਪਰਿਵਾਰ ਸੋ ਕਿਸੇ ਨੇ ਸਿਫਾਰਿਸ਼ ਕੀਤੀ ਹੋਵੇ ਜਾਂ ਕਿਸੇ ਕਦੀ ਕੋਈ ਜ਼ੋਰ ਪਾਇਆ?
ਨਾ, ਕਿਸੇ ਕਿਸੇ ਨੇ ਨਹੀਂ ਸੁਣੀ।
ਸੁਣੀ ਨਹੀਂ ਕਿਸੇ ਨੇ?
ਹਾਂਜੀ, ਕਿਸੇ ਨੇ ਨਹੀਂ ਸੁਣੀ।
ਅੱਛਾ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਗੁੱਡੀ ਕਾਕਾ ਹੀ ਆ।
ਇੱਕ ਬੇਟਾ ਤੇ ਇੱਕ ਬੇਟੀ ਆ।
ਹਾਂਜੀ, ਬੇਟੀ ਦਾ ਇਸੇ ਦਾ ਵਿਆਹ।
ਤੇ ਕਿੰਨੀ ਤਰੀਕ ਨੂੰ ਵਿਆਹ ਬੇਟੀ ਦਾ?
ਇਹ ਪੰਜ ਤਰੀਕ ਨੂੰ।
ਪੰਜ ਦਸੰਬਰ ਨੂੰ।
ਹਾਂਜੀ।
ਤੇ ਉੱਥੇ ਘੁੰਮਣੀ ਕਰ ਰਹੇ ਹੋ ਗੁ- ਗੁਰਦੁਆਰੇ ਹੀ?
ਹਾਂ ਹਾਂਜੀ ਹਾਂਜੀ, ਗੁਰਦੁਆਰੇ।
ਅੱਛਾ, ਕੋਈ ਬਹੁਤ ਵੱਡੀ ਗੱਲ ਨਹੀਂ। ਤੇ ਅ, ਕਿਸੇ ਪਾਸਿਓਂ ਕੋਈ ਸੇਵਾ ਭੇਟਾ ਮਿਲੀ ਆ ਤੇ ਉਹ ਜ਼ਰੂਰ ਜ਼ਿਕਰ ਕਰਿਓ।
ਠੀਕ ਹੈ, ਉਹ ਤੁਹਾਨੂੰ ਦੱਸਤਾ ਤੀਹ ਹਜ਼ਾਰ ਰੁਪਇਆ ਉਹ ਬਾਬਾ ਜੀ ਨੇ ਦਿੱਤਾ ਸੀ, ਭੇਜੇ।
ਕਿੰਨਾ?
ਆਪਣੇ ਬਾਬਾ ਜੀ ਉਹਦੇ ਮਨਜੀਤ ਸਿੰਘ, ਉਹਨਾਂ ਭੇਜਿਆ ਸੀ।
ਤੀਹ ਹਜ਼ਾਰ ਉੱਥੋਂ ਮਿਲਿਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਕੋਈ ਗੱਲ ਨਹੀਂ। ਅ, ਹੋਰ ਕੋਈ ਇਸ ਤੋਂ ਪਹਿਲਾਂ ਕੋਈ ਪੈਸਾ ਘਰ 'ਚ ਹੈ ਹੀ ਨਹੀਂ ਸੀ?
ਨਹੀਂ ਹੈਗਾ, ਅਸੀਂ ਗਾਂ ਲਿਆਂਦੀ ਸੀ ਵੀ ਦੁੱਧ ਦੇਵਾਂਗੇ ਤੇ ਗੁਜ਼ਾਰਾ ਕਰ ਲਾਂਗੇ।
ਗਾਂ ਹੀ ਲਿਆਂਦੀ ਸੀ। ਅੱਛਾ।
ਉਹ ਆਉਂਦਿਆਂ ਸਾਰ ਹੀ ਉਹਦੀਆਂ ਲੱਤਾਂ ਪਸਾਹ ਨੂੰ ਨਿਕਲ ਗਈਆਂ ਫਰਸ਼ ਤੋਂ, ਦੋਵੇਂ ਲੱਤਾਂ ਟੁੱਟ ਗਈਆਂ।
ਅੱਛਾ। ਓਹੋ।
ਉਹ ਮੁੜ ਕੇ ਫਿਰ ਦੋ ਚਾਰ ਦਿਨ ਰਹੀ ਤੇ ਮੁੜ ਕੇ ਪੂਰੀ ਹੋ ਗਈ।
ਗਾਂ ਖਤਮ ਹੋ ਗਈ।
ਹਾਂਜੀ, ਨਾਲ ਹੀ ਕੱਟੀ ਦਸ ਹਜ਼ਾਰ ਦੀ, ਉਹ ਵੀ ਖਤਮ ਹੋ ਗਈ।
ਨਹੀਂ, ਕੀ ਮਤਲਬ ਅ, ਗ- ਗਾਂ ਲਿਆਂਦੀ ਕਿੰਨੇ ਦੀ ਸੀ?
ਇਹ ਆਂਦੀ ਸੀ ਬਤਾਲੀ ਕੁ ਹਜ਼ਾਰ ਰੁਪਏ ਦੀ।
ਤੇ ਪੈਸਿਆਂ ਦਾ ਕਿੱਥੋਂ ਬੰਦੋਬਸਤ ਕੀਤਾ ਉਦੋਂ?
ਉਹ ਪੈਸੇ ਆਪਣੇ ਹੈਗੇ ਥੋੜ੍ਹੇ ਜਿਹੇ, ਆਪਣੇ ਮਾਤਾ ਨੇ ਰੱਖੇ ਸੀ।
ਮਾਤਾ ਨੇ ਰੱਖੇ ਸੀ। ਆ ਮਾਤਾ ਨੂੰ ਉਦੋਂ ਚਲੋ ਕਿਤੇ ਨਾ ਕਿਤੇ ਆਉਂਦੇ ਜਾਂਦੇ ਸਿੰਘ ਸੇਵਾ ਕਰ ਜਾਂਦੇ ਸੀ।
ਹਾਂਜੀ। ਹਾਂਜੀ, ਉਹ ਪੈਸੇ ਥੋੜ੍ਹੇ ਸਾਡੇ ਕੋਲ ਹੈਗੇ ਸੀ, ਉਹ ਅਸੀਂ ਵੀ ਗਾਈਂ ਲੈ ਆਈਏ ਆਪਣਾ ਝੱਟ ਲੰਘ ਜਾਊ।
ਹਾਂ।
ਅਤੇ ਉਹ ਆਉਂਦਿਆਂ ਸਾਰ ਹੀ ਇਹ ਕੰਮ ਹੋ ਗਿਆ, ਪੂਰੀ ਹੋ ਗਈ।
ਅੱਛਾ।
ਹਾਂਜੀ, ਹੁਣ ਬਹੁਤ ਮੁਸ਼ਕਿਲ ਹੋ ਗਿਆ।
ਬੇਟੀ ਪੜ੍ਹੀ ਆ?
ਹਾਂਜੀ।
ਕਿੰਨਾ ਪੜ੍ਹੀ ਆ?
ਬਾਰਾਂ।
ਬਸ ਪਲੱਸ ਟੂ ਕੀਤੀ ਆ?
ਹਾਂਜੀ।
ਅਜੇ ਉਮਰ ਛੋਟੀ ਲੱਗਦੀ ਬੇਟੀ ਦੀ ਤੇ।
ਹਾਂ, ਇੱਕੀ ਕੁ ਸਾਲ ਹੋਣੀ ਹੈ।
ਇੱਕੀ ਸਾਲ ਉਮਰ ਹੈਗੀ ਆ।
ਹਾਂਜੀ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨ, ਧੀਆਂ ਟਾਈਮ ਨਾਲ ਹੀ ਆਪਣੇ ਘਰ ਚਲੀਆਂ ਜਾਣ ਤੇ ਇਹ ਵੀ ਚੰਗੀ ਗੱਲ ਆ।
ਸਮੇਂ ਤੋਂ ਡਰ ਲੱਗਦਾ।
ਅ, ਸਿਆਣੀ ਗੱਲ ਆ ਤੁਹਾਡੀ।
ਹਾਂਜੀ।
ਅ, ਸਾਧ ਸੰਗਤ ਜੀ, ਅ, ਪਿਛਲੇ ਦਿਨੀ ਇਹਨਾਂ ਨੇ ਦੱਸੀ ਜਦੋਂ ਆਪਣੀ ਪ੍ਰੋਬਲਮ ਵੀ ਬੇਟੀ ਦਾ ਆਨੰਦ ਕਾਰਜ ਆ ਤੇ ਪੈਸਾ ਕੋਲ ਕੋਈ ਨਹੀਂਗਾ ਤੇ ਕੁਛ ਕੱਪੜੇ ਲੱਤੇ ਖਰੀਦਣੇ ਆ, ਤੇ ਮੌਕੇ ਦੇ ਉੱਤੇ ਮੈਂ ਇਮੀਡੀਏਟ ਘਰ ਨਹੀਂ ਸੀ ਆ ਸਕਦਾ, ਮੈਂ ਕਿਤੇ ਦੂਰ ਸੀ, ਤੇ ਦਸ ਹਜ਼ਾਰ ਰੁਪਈਆ ਇਹਨਾਂ ਨੂੰ ਗੂਗਲ ਪੇ ਕਰਤਾ ਸੀਗਾ। ਤੇ ਉਹ ਪੈਸੇ ਜਿਹੜੇ ਆ ਸਾਡੇ ਕੋਲ ਅ, ਭਾਈ ਆਜ਼ਾਦ ਸਿੰਘ ਜੀ ਖਾਲਸਾ ਵਿਦੇਸ਼ 'ਚ ਬੈਠੇ ਨੇ, ਬਹੁਤ ਸਾਡੇ ਪਿਆਰੇ ਮਿੱਤਰ, ਤੇ ਪਿਛਲੇ ਦਿਨੀ ਸਾਨੂੰ ਕੁਝ ਸੇਵਾ ਦੇ ਗਏ ਸਨ, ਤੇ ਉਹਨਾਂ ਦੀ ਸੇਵਾ ਦੇ ਵਿੱਚੋਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪਰਿਵਾਰਾਂ ਦੀ ਸੇਵਾ ਕੀਤੀ ਆ, ਤੇ ਅੱਜ ਅਸੀਂ ਅ, ਉਹ ਪੰਜਾਹ ਹਜ਼ਾਰ ਰੁਪਈਆ ਪੂਰਾ ਕਰਨ ਲੱਗੇ ਆ ਜੀ। ਤੇ ਕਿਉਂਕਿ ਦਸ ਹਜ਼ਾਰ ਗੂਗਲ ਪੇ ਹੋ ਗਿਆ ਸੀਗਾ ਤੇ ਇਹ ਚਾਲੀ ਹਜ਼ਾਰ ਰੁਪਈਆ ਆ ਲਓ ਜੀ।
ਬਸ ਧੰਨਵਾਦ।
ਤੇ ਇਹ ਭਾਈ ਆਜ਼ਾਦ ਸਿੰਘ ਖਾਲਸਾ ਜੀ ਨੇ ਵਿਦੇਸ਼ ਚੋਂ ਭੇਜਿਆ ਜੇ ਪੰਜਾਹ ਹਜ਼ਾਰ ਰੁਪਈਆ।
ਹਾਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸਾਡੀ ਬਾਂਹ ਫੜੀ ਆ।
ਹਾਂਜੀ ਹਾਂਜੀ। ਤੇ ਹੋਰ ਕਿਤਿਓਂ ਕੋਈ ਆਸ ਉਮੀਦ ਜਾਂ ਕਿਸੇ ਨੂੰ ਫੋਨ ਕੀਤਾ ਹੋਵੇ?
ਨਹੀਂ ਨਹੀਂ, ਤੁਹਾਡੇ ਨਾਲ ਹੀ ਆ ਅਤੇ ਜਾਂ ਬਾਬਾ ਜੀ ਨਾਲ।
ਅੱਛਾ। ਠੀਕ ਆ।
ਹਾਂਜੀ।
ਚਲੋ ਜਿਹੜੇ ਵੀ ਗੁਰਮੁਖਾਂ ਪਿਆਰਿਆਂ ਨੇ ਤੁਹਾਡੀ ਮਦਦ ਕੀਤੀ ਆ, ਸਤਿਗੁਰੂ ਉਹਨਾਂ ਨੂੰ ਸਮੱਤ ਬਖਸ਼ਣ ਤੇ ਉਹ ਹੋਰ ਸੇਵਾ ਕਰਨ।
ਹਾਂਜੀ। ਹਾਂਜੀ, ਉਹਨਾਂ ਦਾ ਚਲੋ ਰੱਬ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ।
ਤੇ ਹਾਂਜੀ।
ਉਹ ਵੀ ਕਰਨ ਕਮਾਉਣਗੇ ਤੇ ਕੁਛ ਸਾਡੇ ਪੱਲੇ ਪੈ ਜੂਗਾ।
ਹਾਂਜੀ ਹਾਂਜੀ, ਬਿਲਕੁਲ ਠੀਕ ਆ। ਉਹਨਾਂ ਦੀਆਂ ਕਮਾਈਆਂ 'ਚ ਸਤਿਗੁਰੂ ਬਰਕਤਾਂ ਪਾਉਣ। ਭਾਈ ਆਜ਼ਾਦ ਸਿੰਘ ਖਾਲਸਾ ਬੜੀ ਵੱਡੀ ਸੇਵਾ ਕਰ ਰਹੇ ਆ ਤੇ ਲਗਾਤਾਰ ਅਸੀਂ ਜਿਹੜੀ ਆ ਉਹਨਾਂ ਦੀ ਭੇਜੀ ਸੇਵਾ ਦੇ ਵਿੱਚੋਂ ਬਹੁਤ ਸਾਰੇ ਪਰਿਵਾਰਾਂ 'ਚ ਸੇਵਾ ਅਸੀਂ ਦਿੱਤੀ ਵੀ ਅੱਗੇ, ਹੜ੍ਹ ਪੀੜਤਾਂ ਨੂੰ ਵੀ ਦਿੱਤੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਆਉਂਦੀ ਰਹੀ ਸੇਵਾ, ਆਉਂਦੀ ਰਹੀ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ।
ਹਾਂਜੀ।
ਤੇ ਅੱਛਾ, ਇਹ ਭਾਈ ਹੀਰਾ ਸਿੰਘ ਜਿਹੜੇ ਆ, ਇਹ ਅ, ਅ, ਮਤਲਬ ਪਹਿਲਾਂ ਹੀ ਸੰਤਾਂ ਦੇ ਕੋਲ ਹੀ ਰਹਿੰਦੇ ਹੁੰਦੇ ਸੀਗੇ?
ਹਾਂਜੀ, ਸੰਤਾਂ ਦੇ।
ਸੰਤਾਂ ਦੇ ਨਾਲ ਕੋਈ ਤਸਵੀਰ ਹੈਗੀ ਆ?
ਹਾਂਜੀ, ਹੈਗੀ।
ਤੇ ਮਤਲਬ ਅ, ਕੀ ਕੰਮਕਾਰ ਕੀ ਕਰਦੇ ਸੀਗੇ ਪਹਿਲਾਂ ਜਦੋਂ ਜੀਵਨ ਨਿਰਵਾਹ ਲਈ?
ਪਹਿਲੋਂ ਇਹ ਜਾਂਦੇ ਸੀ ਕਾਰਖਾਨੇ ਬਟਾਲੇ, ਖਰਾਦ ਦਾ ਕੰਮ ਕਰਦੇ ਸੀ।
ਕਾਰਖਾਨੇ ਜਾਂਦੇ ਸੀ। ਓਕੇ। ਠੀਕ ਆ।
ਉੱਥੋਂ ਫਿਰ ਉਹ ਦਰਬਾਰ ਸਾਹਿਬ ਗਏ, ਫਿਰ ਉੱਥੇ ਭਰਤੀ ਹੋ ਗਏ।
ਫਿਰ ਸੰਤਾਂ ਦੇ ਕੋਲੋਂ ਆਏ ਹੀ ਨਹੀਂ।
ਫਿਰ ਸੰਤਾਂ ਨੇ ਆਉਣ ਨਹੀਂ ਦਿੱਤਾ ਫਿਰ। ਇੱਕ,
ਅੱਛਾ, ਦਰਬਾਰ ਸਾਹਿਬ ਦੇ ਹਮਲੇ ਦੌਰਾਨ ਉੱਥੇ ਹੀ ਫੜੇ ਗਏ?
ਹਾਂਜੀ, ਉਦੋਂ ਫੜੇ ਗਏ ਸੀ।
ਹੂੰ।
ਅਤੇ ਇੱਕ ਮੁੰਡਾ ਇੱਧਰ ਆ ਸੁੱਖਾ ਕਾਮਰੇਟ, ਉਹ ਕੋਈ ਵੀ ਸਿੰਘ ਨਹੀਂ ਉਹਨੂੰ ਮਾਰਦਾ।
ਅੱਛਾ। ਅੱਛਾ। ਹੂੰ।
ਸੰਤਾਂ ਨੇ ਫਿਰ ਇਹਨੂੰ ਸੇਵਾ ਦਿੱਤੀ ਸੀ, ਇਹ ਫਿਰ ਉਹਨੂੰ ਮਾਰ ਕੇ ਆਇਆ ਸੀ।
ਅੱਛਾ। ਆ ਪਤਾ ਲੱਗਾ ਸੀਗਾ ਵੀ ਉਹ ਕੋਈ ਰਸਾਲਾ ਕੱਢਦੇ ਸੀ ਤੇ ਉਹ ਸੰਤਾਂ ਦੇ ਖਿਲਾਫ ਬੜਾ ਕੂੜ ਪ੍ਰਚਾਰ ਕਰਦੇ ਸੀ।
ਹਾਂ, ਬਹੁਤ ਗਲਤ ਬੋਲਦੇ ਸੀ ਅਤੇ ਉਹਨੂੰ ਫਿਰ ਸੋਧ ਕੇ ਆਏ ਸੀ।
ਹਾਂਜੀ ਹਾਂਜੀ। ਠੀਕ ਠੀਕ ਆ।
ਅਤੇ ਫਿਰ ਸੰਤਾਂ ਨੇ ਬਾਹਰ ਨਹੀਂ ਆਉਣ ਦਿੱਤਾ।
ਅੱਛਾ ਜੀ।
ਕਹਿੰਦਾ ਤੂੰ ਅੱਜ ਤੋਂ ਬਾਹਰ ਨਹੀਂ ਜਾਣਾ, ਤੁਸੀਂ ਇੱਥੇ ਮੇਰੇ ਲਾਗੇ ਰਹੋ।
ਠੀਕ ਆ।
ਚਲੋ ਕੋਈ ਨਹੀਂ, ਨਹੀਂ ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਜਦੋਂ ਪੁਰਾਣੇ ਸਿੰਘਾਂ ਦੀ ਗੱਲ ਅਸੀਂ ਕਰਦੇ ਹਾਂ ਨਾ, ਤੇ ਉਹਦੇ ਵਿੱਚ ਭਾਈ ਹੀਰਾ ਸਿੰਘ ਜੀ ਦਾ ਨਾਂ ਬੜੇ ਸਤਿਕਾਰ ਨਾਲ ਲਿਆ ਜਾਂਦਾ।
ਆਓ। ਹਾਂਜੀ, ਉਹ ਵੇਖ ਲਓ। ਹਾਂਜੀ।
ਤੇ ਵੇਖੋ ਜੀ, ਤਿੰਨ ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਫੌਜ ਚੜ੍ਹ ਕੇ ਆਉਂਦੀ ਆ, ਤੇ ਠੀਕ ਇੱਕ ਮਹੀਨੇ ਬਾਅਦ ਤਿੰਨ ਜੁਲਾਈ ਨੂੰ ਜਿਹੜੇ ਆ ਇਹਨਾਂ ਨੂੰ ਇੱਥੇ ਸ਼ਹੀਦ ਕਰ ਦਿੱਤਾ ਜਾਂਦਾ।
ਹਾਂਜੀ।
ਮਤਲਬ ਠੀਕ ਇੱਕ ਮਹੀਨੇ ਬਾਅਦ, ਕਿਉਂਕਿ ਪਹਿਲਾਂ ਉੱਥੋਂ ਗ੍ਰਿਫਤਾਰ ਕੀਤੇ, ਗ੍ਰਿਫਤਾਰ ਕਰਕੇ ਕਈ ਚਿਰ ਇੰਟਰੋਗੇਟ ਕੀਤੇ, ਕਈ ਥਾਈਂ ਰੱਖੇ ਹੋਣਗੇ ਮੁੜ ਕੇ।
ਹਾਂਜੀ। ਉਹਨਾਂ ਦੇ ਸਾਰੇ ਨਹੁੰ ਖਿੱਚ ਲਏ ਸੀ ਉਹਨਾਂ।
ਅੱਛਾ,
ਨਹੁੰ ਕੋਈ ਨਹੀਂ ਸੀ ਪੈਰ ਦਾ, ਹੱਥ ਦਾ।
ਓਹੋ,
ਇੱਕ ਕੰਨ 'ਚ ਗੋਲੀ ਮਾਰੀ, ਇੱਕ ਵੱਖੀ 'ਚ ਮਾਰੀ ਸੀ।
ਜਦ ਤੁਸੀਂ ਆਪ ਉਹਨਾਂ ਦਾ ਸਰੀਰ ਵੇਖਿਆ ਉਦੋਂ?
ਹਾਂਜੀ, ਗਏ ਆਪਾਂ। ਆਹ ਨਾਲ ਹੀ ਆ ਆਪਣੇ ਨਹਿਰ ਹੈ ਨਾ ਥਾਣਾ, ਥਾਣਾ ਥਾਣੇ ਦੇ ਥੋੜ੍ਹਾ ਜਿਹਾ ਅਗਾਂਹ ਜਾ ਕੇ ਮੁਕਾਬਲਾ ਬਣਾਇਆ ਇਹਨਾਂ।
ਠੀਕ ਹੈ। ਹਾਂ, ਨਾ ਮੈਂ ਉੱਥੇ ਲਾਗੇ ਲਾਗੇ ਆਏ ਆ ਨਹਿਰ 'ਤੇ। ਹਾਂ, ਅੱਛਾ, ਪਰਲੇ ਪਾਸੇ, ਪੁਲ ਤੋਂ ਪਰਲੇ ਪਾਸੇ। ਠੀਕ ਠੀਕ ਹੈ ਜੀ, ਠੀਕ ਹੈ, ਚਲੋ
ਹਾਂਜੀ ਹਾਂਜੀ। ਉਹਨਾਂ ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹੀ ਹੀ ਵੀ ਉੱਥੇ ਕਰਿਓ ਜਿਹੜਾ ਵੀ ਸਾਡੀ ਮਾਤਾ ਦਾ ਆਉਣ ਜਾਣ ਜਿਹੜਾ ਵੀ ਨਾ ਹੋਵੇ ਅਤੇ ਹੋਵੇ ਵੀ ਘਰ ਦੇ ਲਾਗੇ, ਪਤਾ ਵੀ ਲੱਗ ਜੇ ਅਤੇ ਵੀ ਲਾਗੇ ਚਾਗੇ ਹੋ ਜੇ ਜਦੋਂ ਵੀ ਨਾ ਜਾਵੇ ਉੱਧਰ, ਵੀ ਜਾਇਆ ਵੀ ਨਹੀਂ ਜਾਂਦਾ ਉੱਧਰ ਨੂੰ, ਜਾਣਾ ਤੁਹਾਨੂੰ ਬਟਾਲੇ ਨੂੰ ਜਾਂ ਇੱਧਰ ਨੂੰ ਡੇਰੇ ਨੂੰ।
ਆ ਪਤਾ ਵੀ ਲੱਗ ਜੇ। ਹੂੰ। ਸਾਧ ਸੰਗਤ ਜੀ, ਭਾਈ ਸੁੱਚਾ ਸਿੰਘ ਜੀ ਦੇ ਫੋਨ ਨੰਬਰ ਤੁਸੀਂ ਨੋਟ ਕਰ ਲੈਣਾ। ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਧੀ ਦਾ ਆਨੰਦ ਕਾਰਜ ਆ। ਨੰਬਰ ਜੇ ਇਹਨਾਂ ਦਾ ਅਠੱਤਰ ਇੱਕ ਸੌ ਚਾਲੀ ਸਤੱਤਰ ਪੰਜ ਸੌ ਚੌਵੀ, seven eight one four zero double seven five two four। ਇਹਦੇ ਤੇ ਗੂਗਲ ਪੇ ਵੀ ਚੱਲਦਾ ਜੇ, ਇਹਦੇ ਤੇ WhatsApp ਵੀ ਚੱਲਦਾ ਜੇ, ਇਹਦੇ ਤੇ ਫੋਨ ਕਾਲ ਸਿੱਧਾ ਡਾਇਰੈਕਟ ਵੀ ਹੋ ਸਕਦੀ ਆ। ਇਸ ਨੰਬਰ ਤੇ ਕਾਲ ਕਰਨੀ ਆ ਤੁਸੀਂ। ਅਗਰ ਕੋਈ ਸੰਗੀ ਸਾਥੀ ਕੋਈ ਉਸ ਵਕਤ ਦਾ ਸ਼ਹੀਦ ਭਾਈ ਹੀਰਾ ਸਿੰਘ ਜੀ ਦਾ ਜਾਂ ਵੈਸੇ ਕੋਈ ਸ਼ਹੀਦ ਪਰਿਵਾਰਾਂ ਦੀ ਕਦਰ ਕਰਨ ਵਾਲਾ ਇਸ ਧੀ ਦੇ ਆਨੰਦ ਕਾਰਜ ਦੇ ਵਿੱਚ ਕੋਈ ਸੇਵਾ ਭੇਟਾ ਕੋਈ ਦੇਣੀ ਚਾਹਵੇ, ਤੇ ਇਸ ਨੰਬਰ ਦੇ ਉੱਤੇ ਤੁਸੀਂ ਗੂਗਲ ਪੇ ਪਾ ਦੋਗੇ। ਤੁਸੀਂ ਸੌ, ਪੰਜਾਹ, ਦੋ ਸੌ, ਪੰਜ ਸੌ ਜਿੰਨਾ ਵੀ ਤੁਸੀਂ ਕਰ ਸਕਦੇ ਹੋ। ਅੱਗੇ ਇੱਕ ਧੀ ਦਾ ਵਿਆਹ ਕੀਤਾ ਤੇ ਸੌ ਸੌ ਨਾਲ ਹੀ ਲੱਖਾਂ ਰੁਪਈਏ ਹੋ ਗਏ ਸੀਗੇ। ਤੇ ਜ਼ਰੂਰ ਕਰਿਓ, ਕਿਉਂਕਿ ਸਿਹਤ ਵੀਰ ਦੀ ਠੀਕ ਨਹੀਂ ਆ, ਆਮਦਨ ਦਾ ਕੋਈ ਸਾਧਨ ਨਹੀਂ ਆ। ਪੈਲੀ ਪਹਿਲਾਂ ਹੀ ਮੇਰੇ ਹਿਸਾਬ ਨਾਲ ਵਿਕ ਮੁੱਕੀ ਗਈ ਸੀ, ਇੱਕ ਵਾਰੀ ਗਹਿਣੇ ਪਈ ਤੇ ਉਦੋਂ ਛਡਾਈ ਸੀ, ਤੇ ਬਾਅਦ ਦੇ ਵਿੱਚ ਉਹ ਹੈਗੀ ਆ ਕਿ ਜਾਂ ਵਿਕ ਗਈ ਆ?
ਹਾਂਜੀ, ਵੇਖ ਗਈ। ਹਾਂਜੀ ਹਾਂਜੀ। ਨਹੀਂ, ਵੇਖੀ ਆ ਉਹ ਮਾਤਾ ਫਿਰ ਮੰਜੀ 'ਤੇ ਸੀ।
ਮਾਤਾ ਬੜੀ ਬਿਮਾਰ ਰਹੀ ਆ,
ਅਤੇ ਤੁਹਾਨੂੰ ਪਤਾ ਰੋਜ਼ ਪੰਜਾਹ ਰੁਪਏ ਦਾ ਡੈਪਰ ਆ, ਉਹ ਖੁਸ਼ੀ ਫਿਰ ਤਿੰਨ ਬਦਲੀਏ ਰੋਜ਼ ਰਾਤ।
ਇੱਦਾਂ ਹੀ ਸੀ।
ਅਤੇ ਤਿੰਨ ਹੀ ਭਾਵੇਂ ਰਾਤ ਨੂੰ ਲਾਉਣੇ ਪੈਣ, ਕਿਉਂ ਲੈਟਰਨ ਬਾਥਰੂਮ ਉੱਤੇ ਸੀ, ਜਦੋਂ ਕਰਦੀ ਸੀ ਉਦੋਂ ਬਦਲਣਾ ਪੈਂਦਾ ਸੀ।
ਹੂੰ ਹੂੰ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਤੇ ਸ਼ਹੀਦਾਂ ਦਾ ਸਤਿਕਾਰ ਕਰਨ ਵਾਲਿਓ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜਨੀ ਜੇ, ਤੇ ਇਸ ਨੰਬਰ ਦੇ ਉੱਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਿਓ, ਮੁਬਾਰਕਬਾਦ ਦਿਓ, ਨਾਲ ਗੂਗਲ ਪੇ ਵੀ ਕਰਿਓ ਇਸੇ ਨੰਬਰ ਤੇ। ਹੋਰ ਕੋਈ ਨਾ ਨੰਬਰ ਕਿਸੇ ਦਾ ਕੋਈ ਵਿੱਚ ਕਮੈਂਟ 'ਚ ਦੇ ਦੇ, ਕੋਈ ਇੱਧਰੋਂ ਇੱਧਰੋਂ ਕਰ ਲਵੇ। ਜੇ ਕਿਸੇ ਨੇ ਕੋਈ ਵੈਰੀਫਿਕੇਸ਼ਨ ਕਰਨੀ ਆ ਤੇ ਇਸੇ ਨੰਬਰ ਤੇ ਕਰ ਲਿਓ, ਨਹੀਂ ਤੇ ਦਾਸ ਨੂੰ ਕਾਲ ਕਰ ਲਿਓ। ਮੇਰੇ ਨੰਬਰ ਹੁਣ ਸਾਰੀ ਦੁਨੀਆ ਕੋਲ ਹੈਗੇ ਹੀ ਆ, ਤੇ ਉਸ ਨੰਬਰ ਦੇ ਕੋਈ ਕਿਸ ਇਸ ਪਰਿਵਾਰ ਦਾ ਕੋਈ ਵੇਰਵਾ ਚਾਹੀਦਾ। ਬਟਾਲੇ ਤੋਂ ਸੱਤ ਅੱਠ ਕਿਲੋਮੀਟਰ ਦੂਰ ਕਿਲਾ ਲਾਲ ਸਿੰਘ ਪਿੰਡ ਪੈਂਦਾ ਜੇ, ਡੇਰਾ ਬਾਬਾ ਨਾਨਕ ਰੋਡ ਤੇ। ਉੱਥੇ ਵੱਡੀ ਨਹਿਰ ਆ, ਬਸ ਉਹ ਨਹਿਰ ਦੇ ਨਾਲ ਨਾਲ ਤੁਸੀਂ ਸੱਜੇ ਹੱਥ ਮੁੜ ਪੈਣਾ ਤੇ ਪਰਿਵਾਰ ਨੂੰ ਫੋਨ ਕਰ ਲਿਓ, ਇਹ ਬਾਹਰ ਆ ਜਾਣਗੇ, ਤੁਹਾਨੂੰ ਆਪਣੇ ਘਰ ਲੈ ਜਾਣਗੇ ਜਿਹੜੇ ਸਿੱਧੇ ਘਰ ਆਉਣਾ ਚਾਹੁੰਦੇ ਆ। ਤੇ ਬਿਲਕੁਲ ਜਿਹੜੇ ਆ ਸਕਦੇ ਨੇ, ਰੋਡ ਦੇ ਉੱਤੇ ਪਿੰਡ ਆ, ਕੋਈ ਏਡੀ ਪਰੇਸ਼ਾਨੀ ਵਾਲੀ ਗੱਲ ਨਹੀਂ। ਤੇ ਜ਼ਰੂਰ ਇਸ ਵੇਲੇ 'ਚ ਆਇਓ ਤੇ ਆਓ ਰਲ ਮਿਲ ਕੇ ਜਿਸ ਤਰ੍ਹਾਂ ਅੱਗੇ ਧੀਆਂ ਦੀਆਂ ਡੋਲੀਆਂ ਤੋਰੀਆਂ ਨੇ, ਇਸ ਸ਼ਹੀਦ ਪਰਿਵਾਰ ਦੀ, ਸ਼ਹੀਦ ਭਾਈ ਹੀਰਾ ਸਿੰਘ ਜੀ ਕਿਲਾ ਲਾਲ ਸਿੰਘ ਦੀ ਭਤੀਜੀ ਦਾ ਆਨੰਦ ਕਾਰਜ ਆ, ਤੇ ਆਓ ਰਲ ਮਿਲ ਕੇ ਸਾਰੇ ਜਿਹੜੇ ਇਸ ਧੀ ਦੀ ਵੀ ਡੋਲੀ ਤੋਰੀਏ। ਬਹੁਤ ਮਿਹਰਬਾਨੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਮਿਹਰਬਾਨੀ ਹੋਏਗੀ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।